ਤਰਨਤਰਨ ਦੇ ਵਿੱਚ ਕੌਣ ਮਾਰੇਗਾ ਬਾਜੀ ਕਿਸਤੀ ਹੋਵੇਗੀ ਜਿੱਤ ਤੇ ਕਿਸਤੀ ਹੋਵੇਗੀ ਹਾਰ ਤੇ ਦੇਖਣਾ ਹੋਵੇਗਾ ਦੱਸਣਗੇ ਨਤੀਜੇ ਤੇ ਆ ਹਰਮੇਸ਼ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਲਾਨੇਗੇ ਨੇ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਨੇ ਵਿਰੋਧੀਆਂ ਨੂੰ ਲਲਕਾਰਿਆ ਹੁਣ ਸਵਾਲ ਇਹ ਬਣਦਾ ਹੈ ਕਿ ਤਰਨਤਰਨ ਦੇ ਵਿੱਚ ਹਰਮੇਸ਼ ਸਿੰਘ ਸੰਧੂ ਆਪਣਾ ਮੋੜ ਤੋਂ ਆਮ ਆਦਮੀ ਪਾਰਟੀ ਦਾ ਚੰਡਾ ਗੜ ਸਕਣਗੇ ਜਾਂ ਨਹੀਂ ਤੇ ਜਿਸ ਨੂੰ ਲੈ ਕੇ ਬਿਆਨ ਸਾਹਮਣੇ ਆ ਰਿਹਾ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਤਾਂ ਕੀਤਾ ਜਾ ਰਿਹਾ ਅਕਾਲੀ ਕਾਂਗਰਸੀ ਲਗਾਤਾਰ ਨੰਨੂ ਲੈ ਕੇ ਪਲਟਵਾਰ ਆ ਜਿਹੜਾ ਕਿ ਹਰਮਿੰਦਰ ਸਿੰਘ ਸੰਧੂ ਨੇ ਕੀਤਾ ਆਓ ਤੁਹਾਨੂੰ ਸੁਣਾਉਣੇ ਆ ਹੋਰ ਕੀ ਕੁਝ ਉਹਨਾਂ ਦਾ ਕਹਿਣਾ ਤਰਨਤਾਰ ਦੀ ਇਲੈਕਸ਼ਨ ਆਉਣ ਵਾਲਾ ਸਮਾਂ ਜਿਹੜਾ ਆ ਤੁਹਾਡੇ ਕਿਸ ਤਰ੍ਹਾਂ ਇਹ 1.5 2 ਸਾਲ ਕੰਮ ਹੋਣੇ ਆ ਤੁਹਾਡੀ ਡਿਵੈਲਪਮੈਂਟ ਕਿਵੇਂ ਹੋਣੀ ਆ ਤੁਹਾਡੇ ਨਿੱਜੀ ਕੰਮ ਕਿਵੇਂ ਹੋਣੇ ਆ ਇਹ ਸਾਰਾ ਫੈਸਲਾ ਤੁਸੀਂ 11 ਤਰੀਕ ਨੂੰ ਕਰਨਾ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਹਮੇਸ਼ਾ ਹੀ ਭਾਵੇਂ ਕੋਈ 19 21 ਰਹਿ ਗਈ ਹੋਵੇ 2022 ਚ 17 ਚ ਪਰ ਬਹੁਤ ਵੱਡਾ ਵੋਟ ਬੈਂਕ ਤੁਸਾਂ ਮੈਨੂੰ ਦਿੱਤਾ ਔਰ ਤਿੰਨ ਵਾਰੀ ਲਗਾਤਾਰ ਤਰਨਤਾਲ ਵਾਲਿਆਂ ਨੇ ਤਿੰਨ ਵਾਰੀ ਲਗਾਤਾਰ ਐਮਐਲਏ ਬਣਾ ਕੇ ਦੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ ਮੇ ਲੋੜੇ ਕਹਿ ਰਹੇ ਸੀ ਕਿ ਆ ਜਿਹੜੀ ਦੇਣ ਆ ਇਹ ਵੀ ਤੁਹਾਡੀ ਆ ਭਰਾਵੋ ਇਹਦੇ ਕੁਝ ਵੀ ਨਹੀਂ ਗਏ ਕਿਉਂਕਿ ਇਹ ਜਿਹੜੀ ਸੇਵਾ ਜੋ ਗੁਰੂ ਨੇ ਸਾਡੇ ਤੋਂ ਲੈਣੀ ਸੀ ਜਾਂ ਅਸੀਂ ਜਿਹੜੀ ਸੇਵਾ ਕੀਤੀ ਆ ਇਹ ਕਰਦੇ ਹੀ ਰਹਿਣਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਣਾ ਕਿਉਂਕਿ ਜਿਹੜਾ ਇਨਸਾਨ ਦੇ ਮਨ ਦੇ ਵਿੱਚ ਇੱਕ ਰੀਝ ਹੋਵੇ ਤੁਹਾਡੇ ਮਨ 'ਚ ਅੱਜ ਚਾ ਆ ਸਾਰੇ ਅੱਜ ਇਹ ਤਰਨ ਤਰਨ ਦੇ ਵਿੱਚ ਹੁਣ ਕੰਮ ਹੋਰ ਵੀ ਵੱਧ ਚੜ ਕੇ ਹੋਣਗੇ ਮੈਨੂੰ ਪਤਾ ਤੁਹਾਡੇ ਕਮੇਟੀਆਂ ਦੇ ਕੰਮ ਤੁਹਾਡੇ ਤਹਿਸੀਲਾਂ ਦੇ ਕੰਮ ਸਾਰੇ ਰੁਕੇ ਪਏ ਸੀ ਇਹ ਮੈਂ ਗੱਲ ਸਮਝਦਾ ਆਂ ਪਰ ਅੱਜ ਮੌਕਾ ਜੇ ਜੇ ਅੱਜ ਮੌਕਾ ਤੁਸੀਂ ਸਾਹਮਣ ਲਿਆ ਆਹ ਜਿਹੜੀਆਂ ਦੂਜੀਆ ਪਾਰਟੀ ਵਾਲੇ ਫਿਰਦੇ ਨੇ ਇਹ ਕੀ ਕਹਿਣਗੇ ਇਹ ਕੀ ਕਹਿਣਗੇ ਅਸੀਂ 1.5-2 ਸਾਲ ਚ ਕੀ ਕਰਾਂਗੇ ਇਹਨਾਂ ਤੋਂ ਇੱਕੋ ਇੱਕ ਜਵਾਬ ਆ ਦੋਹਾਂ ਸਾਲਾਂ ਨੂੰ ਸਰਕਾਰ ਸਾਡੀ ਆ ਜਾਣੀ ਆ ਇਹ ਹਰ ਇੱਕ ਸਟੇਜ ਤੇ ਇੱਕੋ ਹੀ ਗੱਲ ਕਰੀ ਜਾਂਦੇ ਆ ਇੰਨਾ ਜਾਇ ਸਾਲ ਡੇਢ ਸਾਲ ਰਹਿ ਗਿਆ ਜੀ ਦੋਹਾਂ ਸਾਲਾਂ ਨੂੰ ਸਾਡੀ ਸਰਕਾਰ ਆ ਜਾਣੀ ਆ ਸਰਦਾਰ ਜੀ ਰਾਤ ਤੇ ਇੱਕ ਨਹੀਂ ਨਿਕਲਦੀ ਸਿਆਸੀ ਬੰਦੇ ਦੀ ਤੇ ਇੱਕ ਰਾਤ ਨਹੀਂ ਨਿਕਲਦੀ ਤੇ ਨਾਲੇ ਜਦੋਂ ਕੰਮ ਠੋਗ ਵਜਾ ਕੇ ਕਰਾਂਗੇ ਜਿਵੇਂ ਅੱਗੇ ਕੀਤੇ ਆ ਜਦੋਂ ਕੰਮ ਵੱਧ ਚੜ ਕੇ ਕਰਾਂਗੇ ਤੇ ਫਿਰ ਸਰਕਾਰ ਵੀ ਆਊਗੀ ਤੇ ਐਮਐਲਏ ਵੀ ਤੁਸੀਂ ਬਣੋਗੇ ਕਿਉਂ ਨਾ ਆਪਾਂ ਕੰਮਾਂ ਨੂੰ ਤਰਜੀਹ ਦੇਣੀ ਆ ਆਪਾਂ ਇਹ ਕੀ ਕੇਵਲ ਕਿਸੇ ਦਾ ਨਿੱਜੀ ਸਵਾਰਥ ਆ ਉਹ ਨਹੀਂ ਔਰ ਤੁਸੀਂ ਵੇਖੋ ਜਿਹੜਾ ਇਨਸਾਨ ਨੀਵਾ ਹੋ ਕੇ ਗੁਰੂ ਦੀ ਸੇਵਾ ਕਰਦਾ ਉਹਨੂੰ ਰੱਬ ਵੀ ਖੁਸ਼ ਦਿੰਦਾ ਉਹਤੇ ਕੁਦਰਤ ਵੀ ਰਹਿਮਤ ਕਰਦੀ ਆ ਔਰ ਤਿੰਨ ਵਾਰੀ ਕੁਦਰਤ ਨੇ ਰਹਿਮਤ ਕੀਤੀ ਤੁਹਾਡੇ ਜ਼ਰੀਏ ਤੁਸੀਂ ਜ਼ਰੀਆ ਬਣੇ ਤੇ ਵੋਟਾਂ ਦਾ ਤੁਸੀਂ ਰਹਿਮਤ ਕੀਤੀ ਤੇ ਅਸੈਂਬਲੀ ਦੀਆਂ ਪੌੜੀਆਂ ਚੜਾਤੀ ਆ ਪਰ ਮੈਨੂੰ ਅਫਸੋਸ ਨਾਹਿ ਕਹਿਣਾ ਪੈਂਦਾ ਆ ਜਿਹੜੇ ਹੁਣ ਠੀਕ ਆ ਮਜਬੂਰੀ ਇਹਨਾਂ ਦੀ ਇਲੈਕਸ਼ਨ ਲੜਨੀ ਭਾਵੇਂ ਕਾਂਗਰਸ ਆ ਭਾਵੇਂ ਕਾਲੀ ਦਲ ਆ ਤੇ ਭਾਵੇਂ ਬੀਜੇਪੀ ਇਹਨਾਂ ਦੀ ਮਜਬੂਰੀ ਬਣੀ ਪਈ ਆ ਭਾਵੇਂ ਹੋਰ ਵੀ ਕਈ ਲੈ ਕਿਉਂਕਿ ਇਹਨਾਂ ਨੂੰ ਹੁਣ ਇਹ ਦਿਸਣ ਲੱਗ ਪਿਆ ਵੀ ਇੱਥੋਂ ਆਮ ਆਦਮੀ ਪਾਰਟੀ ਦਾ ਰਮੀਸੋ ਜੇ ਜਿੱਤ ਗਿਆ ਤੇ ਇਹ 27 ਦੀ ਵਾਲੀ ਵੀ ਸਰਕਾਰ ਇਹਨਾਂ ਨੇ ਬਣਾ ਜਾਣੀ ਆ ਇਹਨਾਂ ਨੂੰ ਦਸਣ ਲੱਗ ਪਿਆ ਇਹਦੇ ਇਸ ਰੇਸ ਦੇ ਘੋੜੇ ਵੜ ਗਿਆ ਵੀ ਦੂਜੇ ਨੰਬਰ ਤੇ ਆ ਜੀ ਤੀਜੇ ਨੰਬਰ ਤੇ ਕਹਿੰਦੇ ਆਉਣਾ ਚੌਥੇ ਤੇ ਕਹਿੰਦੇ ਆਉਣਾ ਇਹ ਜਿੱਤ ਵਾਲੇ ਬੰਦੇ ਆਣਗੇ ਕਿਉਂਕਿ ਇਹਦੇ ਇਸ ਬੰਨੇ ਪਏ ਆ ਵੀ ਜੇ ਸਾਡਾ ਹੁਜਾ ਫਿਰ ਗਿਆ ਤੇ 27 ਦੇ ਵਿੱਚ ਕਿਸੇ ਨੇ ਚੱਲਣਾ ਨਹੀਂ ਇਹਦੇ ਇਸ ਕੰਮ 'ਚ ਪੈ ਗਏ ਦੇਖੋ ਕੰਮ ਕਰਾਂਗੇ ਜਿਹੋ ਜਿਹਾ ਤੁਸੀਂ ਕਹੋਗੇ ਜਿਹੋ ਜੀ ਡਿਵੈਲਪਮੈਂਟ ਕਹੋਗੇ ਮੇਰੇ ਤੋਂ ਪਹਿਲਾਂ ਵੀ ਸਟੇਜ ਤੇ ਬੋਲ ਕੇ ਗਏ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਿੱਦਣ 3 ਤਰੀਕ ਨੂੰ ਅਨਾਉਂਸਮੈਂਟ ਕੀਤੀ ਸੀ ਤੁਹਾਡਾ ਬਹੁਤ ਵੱਡਾ ਕਾਫਲਾ ਉੱਥੇ ਪਹੁੰਚਿਆ ਸੀ ਤੇ ਉਸ ਦਿਨ ਹੀ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰਕੇ ਤੁਹਾਡਾ ਸੇਵਾਦਾਰ ਇੱਥੇ ਮੈਨੂੰ ਭੇਜਤਾ ਆ ਬੈਠੇ ਨੇ ਸਾਹ ਲਾਲਜੀਤ ਸਿੰਘ ਜੀ ਪੁੱਲਰ ਵਜ਼ੀਰ ਨੇ ਜਿਹੋ ਜੇ ਮਰਜ਼ੀ ਕੰਮ ਕਰਾਈਏ ਆਪਾਂ ਇਹਨਾਂ ਕੋ ਇਹ ਕੀ ਕਹਿੰਦੇ ਨੇ ਇਹਦੇ ਸਿਰਫ ਵੋਟਾਂ ਵਟੋਰਨ ਦੀ ਖਾਤਰ ਇੱਕ 76 ਰੱਜਦੇ ਨੇ ਜੀ ਅੱਛਾ ਸਾਰਨੋਂ ਵੱਡੀ ਗੱਲ ਅੱਜ ਕੈਂਡੀਡੇਟ ਭਾਵੇਂ ਭਾਜੀਪੀ ਆ ਭਾਵੇਂ ਕਾਂਗਰਸ ਆ ਤੇ ਭਾਵੇਂ ਆ ਦੂਸਰੀ ਅਕਾਲੀ ਦਲ ਆ ਤੁਸੀਂ ਵੇਖੋ ਕੈਂਡੀਡੇਟ ਕਿੱਥੋਂ-ਕਿੱਥੋਂ ਲਿਆ ਕੇ ਸੁੱਟੇ ਆ ਇੱਕ ਅਮਰਸਰੋਂ ਲਿਆਂਦਾ ਇੱਕ ਮਜੀਠੇ ਤੋਂ ਲਿਆਂਦਾ ਇੱਕ ਖਡੂਰ ਸਾਹਿਬ ਤੋਂ ਲਿਆ ਕੇ ਇੱਥੇ ਸੁੱਟਦੇ ਕੀ ਗੱਲ ਤਰੰਤਾਰਨ ਦੇ ਵਿੱਚ ਲੋਕ ਇਹ ਐਡੇ ਕਮਲੇ ਨਹੀਂ ਇਸ ਗੱਲ ਨੂੰ ਸਮਝਦੇ ਨਹੀਂਗੇ ਤਰੰਤਾਰਨ ਦੇ ਲੋਕ ਸਿਆਣੇ ਨੇ ਅੱਜ ਇਸ ਗੱਲ ਵੱਲ ਧਿਆਨ ਦੇਣ ਦੇ ਆ ਕਿ ਕੰਮ ਆਪਾ ਕਿਹਦੇ ਕੋਲ ਲੈਣੇ ਆ ਤੇ ਕਿਹੜਾ ਕੰਮ ਕਰਨ ਵਾਲਾ ਆ ਦੇਖੋ ਜਿੰਨਾ ਚਿਰ ਜ਼ਿੰਦਗੀ ਆ ਜਿੰਨਾ ਚਿਰ ਸਿਆਸੀ ਜੀਵਨ ਆ ਨਾ ਦੇ ਆਪਣੇ ਆਪ ਦੇ ਉੱਤੇ ਕੋਈ ਦਾਗ ਲੱਗਣ ਦਿੱਤਾ ਤੇ ਨਾ ਹੀ ਲੱਗਣ ਦੇਣਾ ਇਹ ਤੁਹਾਡੇ ਨਾਲ ਮੇਰਾ ਵਚਨ ਬੰਧਿਆ ਕਿਉਂਕਿ ਜੇ ਇਤੋਂ ਲੈ ਕੇ ਬਾਰਡਰ ਤੱਕ ਵੀ ਚਲੇ ਜਾਓ ਇੱਕੋ ਆਵਾਜ਼ ਆ ਕਿ ਅਸੀਂ ਕੰਮ ਕੰਮ ਵਾਲੇ ਬੰਦੇ ਨਾ ਤੁਰਨਾ ਅੱਜ ਜਿਹੜੇ ਤਿੰਨਾ ਤਿੰਨਾ ਸਾਲਾਂ ਤੋਂ ਅੱਠ ਅੱਠ ਸਾਲਾਂ ਤੋਂ ਘਰ ਬੈਠੇ ਸੀ ਉਹਨਾਂ 'ਚ ਵੀ ਜਾਨ ਪੈ ਗਈ ਆ ਕਿ ਹੁਣ ਕੰਮ ਸਾਡੇ ਹੋਣੇ ਸ਼ੁਰੂ ਹੋ ਜਾਣਗੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ 11 ਤਰੀਕ ਨੂੰ ਝਾੜੂ ਵਾਲਾ ਬਟਨ ਧੱਕ ਕੇ ਕਿ ਆਪਾਂ 14 ਨੂੰ ਵਧੀਆ ਰਿਜ਼ਲਟ ਤਰਫ ਤਰਨ ਵਾਲੇ ਦੇਈਏ ਤਾਂ ਕਿ ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਚੜ੍ਹਦੀ ਕਲਾ ਹੋਵੇ ਜਲਦੀ ਵੱਡੀ ਲੀਡ ਕਰਨ ਤਰਨ ਤਰਨ ਹੋਊਗੀ ਓਡਾ ਵੱਡਾ ਚੰਡੀਗੜ੍ਹ ਦੇ ਵਿੱਚ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਜਾਊ ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ 35 ਕਰੋੜ ਤੇ ਆ ਹੀ ਗਿਆ ਇਹ ਤੋਂ ਵੱਡੇ ਵੀ ਪ੍ਰੋਜੈਕਟ ਜੇ ਜੇ ਆਪਾਂ ਲਿਆ ਸਕਦੇ ਆ ਇਹ ਤੋਂ ਵੱਡੇ ਵੀ ਪ੍ਰੋਜੈਕਟ ਆਪਾਂ ਤਰਨ ਤਰਨ ਨਹੀਂ ਲਿਆ ਸਕਦੇ ਆ ਇਹ ਮੇਰੀ ਬੇਨਤੀ ਆ ਸੋ ਮੈਂ ਤੇ ਕਿਤੇ ਜਾਣਾ ਮੈਂ ਛੁੱਟੀ ਮੰਗੀ ਆ ਵਜ਼ੀਰ ਸਾਹਿਬ ਕੋਲੋਂ ਤੁਹਾਡੇ ਕੋ ਵੀ ਛੁੱਟੀ ਮੰਗਣ ਲੱਗਾ ਮੈਨੂੰ ਕਿਤੇ ਬਹੁਤ ਜ਼ਰੂਰੀ ਕੰਮ ਆ ਪਹੁੰਚਣਾ ਆ ਤੇ ਤੁਸੀਂ ਸਾਰੇ ਤੁਸੀਂ ਸਾਰੇ ਸਾਹ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਅੱਜ ਤੁਹਾਨੂੰ ਇੱਥੇ ਦੱਸ ਕੇ ਵੀ ਜਾਣਗੇ ਪਾਰਟੀ ਦੀਆਂ ਪ੍ਰਾਪਤੀਆਂ ਵੀ ਦੱਸ ਕੇ ਜਾਣਗੇ ਸਾਰੇ ਕੰਮ ਦੱਸ ਕੇ ਜਾਣਗੇ ਭਾਵੇਂ ਉਹ ਬੀਮਾ ਯੋਜਨਾ ਆ ਭਾਵੇਂ ਉਹ ਲਾਲ ਲਕੀਰ ਵਾਲੇ ਆ ਜਾਂ ਤੁਹਾਡੇ ਪ੍ਰਤੀ ਸਰਕਾਰ ਦੀ ਵਫਾਦਾਰੀ ਆ ਸਰਕਾਰ ਤੁਹਾਡੇ ਪ੍ਰਤੀ ਕਿੰਨੀ سنجੀਦਗੀ ਦੇ ਨਾਲ ਸੋਚਦੀ ਆ ਇਹ ਸਾਰੀਆਂ ਗੱਲਾਂ ਸਾਡੇ ਕੈਬਨਟ ਵਜ਼ੀਰ ਸਾਹਿਬ ਤੁਹਾਨੂੰ ਦੱਸ ਕੇ ਜਾਣਗੇ